ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਾਂਜੀ, ਅੱਜ ਆਪਾਂ Guru Granth Sahib ji ਦੇ ਅੰਗ ਪੈਂਹਠ ਤੇ ਛਿਆਹਠ ਉੱਤੇ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀਆਂ ਬਾਣੀ ਦੀ ਅਸ਼ਟਪਦੀਆਂ ਚੱਲ ਰਹੀਆਂ ਨੇ ਜੀ। ਰਾਗ ਸ੍ਰੀ ਰਾਗ ਹੈ। ਸ੍ਰੀ ਰਾਗ ਮਹੱਲਾ ਤੀਜਾ। ਹਉਮੈ ਕਰਮ ਕਮਾਵਦੇ, ਜਮ ਡੰਡ ਲੱਗੈ ਤਿਨ ਆਏ। ਜੇ ਸਤਿਗੁਰ ਸੇਵਨ ਸੇ ਉਬਰੇ, ਹਰ ਸੇਤੀ ਲਿਵ ਲਾਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਕਿ ਜੋ ਜੀਵ ਹਉਮੈ ਦੇ ਵਿੱਚ ਕਈ ਤਰ੍ਹਾਂ ਦੇ ਧਾਰਮਿਕ ਕੰਮ ਕਰਦੇ ਨੇ ਤੇ ਫਿਰ ਉਹਨਾਂ ਨੂੰ ਉਹ ਮਤਲਬ ਜਿਹੜੇ ਧਾਰਮਿਕ ਕੰਮ ਕਰਦੇ ਨੇ ਉਹਨਾਂ ਦੇ ਨਾਲ ਹੀ ਫਿਰ ਉਹਨਾਂ ਦੀ ਹਉਮੈ ਵਧੀ ਰਹਿੰਦੀ ਆ, ਤੇ ਫਿਰ ਉਹਨਾਂ ਨੂੰ ਕਹਿੰਦੇ ਵੀ ਜਾਮਾਂ ਦਾ ਜਿਹੜਾ ਡੰਡਾ ਕਹਿੰਦੇ ਫਿਰ ਉਹ ਉਹਨਾਂ ਨੂੰ ਲੱਗਦਾ ਹੈ। ਜੇ ਸਤਿਗੁਰ ਸੇਵਨ ਸੇ ਉਬਰੇ, ਹਰ ਸੇਤੀ ਲਿਵ ਲਾਏ। ਫਿਰ ਕਹਿੰਦੇ ਦੂਜੇ ਪਾਸੇ ਜੋ ਸਤਿਗੁਰ ਦੀ ਸੇਵਾ ਕਰਦੇ ਨੇ ਤੇ ਹਰ ਟਾਈਮ ਹਰ ਵਕਤ ਪਰਮਾਤਮਾ ਦੇ ਨਾਲ ਜਿਨ੍ਹਾਂ ਦੀ ਸੁਰਤ ਲੱਗੀ ਰਹਿੰਦੀ ਆ, ਉਹ ਕਹਿੰਦੇ ਫਿਰ ਇਸ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਨੇ। ਮਨ ਰੇ ਗੁਰਮੁਖ ਨਾਮ ਧਿਆਏ। ਕਹਿੰਦੇ ਹੇ ਮੇਰੇ ਮਨ, ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦਾ ਨਾਮ ਧਿਆਉਣਾ ਚਾਹੀਦਾ ਹੈ। ਧੁਰ ਪੂਰਬ ਕਰਤੈ ਲਿਖਿਆ, ਤਿਨਾ ਗੁਰਮਤਿ ਨਾਮ ਸਮਾਏ। ਰਹਾਉ। ਫਿਰ ਕਹਿੰਦੇ ਵੀ ਜਿਨ੍ਹਾਂ ਦੇ ਪੂਰਬਲੇ ਕਰਮਾਂ ਦੇ ਹਿਸਾਬ ਨਾਲ ਮੱਥੇ ਤੇ ਲੇਖ ਲਿਖਿਆ, ਤਾਂ ਉਹ ਫਿਰ ਗੁਰੂ ਦੀ ਮੱਤ ਤੇ ਚੱਲ ਕੇ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹਿੰਦੇ ਨੇ। ਵਿਣ ਸਤਿਗੁਰ ਪ੍ਰਤੀਤ ਨਾ ਆਵਈ, ਨਾਮ ਨ ਲਾਗੋ ਭਾਉ। ਕਹਿੰਦੇ ਗੁਰੂ ਦੀ ਸ਼ਰਨ ਬਿਨ ਸਤਿਗੁਰ ਪ੍ਰਤੀਤ ਨਾ ਆਵਈ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਕਹਿੰਦੇ ਪਰਮਾਤਮਾ ਦੇ ਨਾਲ ਸ਼ਰਧਾ ਨਹੀਂ ਜੁੜਦੀ ਤੇ ਨਾ ਹੀ ਪਰਮਾਤਮਾ ਦੇ ਨਾਮ ਦੇ ਵਿੱਚ ਪਿਆਰ ਪੈਂਦਾ ਹੈ। ਸੁਪਨੈ ਸੁਖ ਨਾ ਪਾਵਈ, ਦੁਖ ਮੈਂ ਸਵੈ ਸਮਾਏ। ਫਿਰ ਕਹਿੰਦੇ ਉਹ ਜੀਵ ਜੋ ਨਾ ਤਾਂ ਮਤਲਬ ਉਹਨਾਂ ਨੂੰ ਪਰਮਾਤਮਾ ਦੇ ਨਾਲ ਸ਼ਰਧਾ ਪੈਂਦੀ ਹੈ, ਨਾ ਪਰਮਾਤਮਾ ਨਾਲ ਪ੍ਰੇਮ ਪੈਂਦਾ, ਫਿਰ ਕਹਿੰਦੇ ਉਹਨਾਂ ਨੂੰ ਸੁਪਨੇ ਵਿੱਚ ਵੀ ਸੁੱਖ ਨਹੀਂ ਮਿਲਦਾ, ਹਮੇਸ਼ਾ ਕਹਿੰਦੇ ਉਹ ਦੁੱਖ ਵਿੱਚ ਹੀ ਘਿਰੇ ਰਹਿੰਦੇ ਨੇ।
ਜੇ ਹਰ ਹਰ ਕੀਚੈ ਬਹੁਤ ਲੋਚੀਐ, ਕਿਰਤ ਨ ਮੇਟਿਆ ਜਾਏ। ਹਰ ਕਾ ਭਾਣਾ ਭਗਤੀ ਮੰਨਿਆ, ਸੇ ਭਗਤ ਪਏ ਦਰ ਥਾਏ। ਕਹਿੰਦੇ ਜੇ ਜੀਵ ਬਹੁਤਾ ਸੋਚੇ ਵੀ ਕਿ ਮੈਂ ਪਰਮਾਤਮਾ ਦਾ ਨਾਂ ਲੈਣਾ, ਪਰਮਾਤਮਾ ਦਾ ਨਾਂ ਲੈਣਾ, ਪਰ ਫਿਰ ਕਹਿੰਦੇ ਜੀਵ ਦੇ ਵੀ ਵੱਸ ਨਹੀਂ ਹੈਗਾ। ਕਹਿੰਦੇ ਵੀ ਜਿਹੜੇ ਉਹਦੇ ਪੂਰਬਲੇ ਕਰਮ ਇੱਦਾਂ ਦੇ ਲਿਖੇ ਨੇ, ਪੁਰਾਣੇ ਜਿਹੜੇ ਪੂਰਬਲੇ ਸੰਸਕਾਰਾਂ ਦੇ ਹਿਸਾਬ ਨਾਲ ਲੇਖ ਲਿਖੇ ਨੇ, ਕਹਿੰਦੇ ਉਹ ਨਹੀਂ ਮਿਟਦਾ ਹੈਗਾ, ਜੋ ਉਹਨੂੰ ਫਿਰ ਨਾਮ ਲੈਣ ਨਹੀਂ ਦਿੰਦਾ, ਕਿਉਂਕਿ ਪਹਿਲੇ ਸੰਸਕਾਰ ਇੱਦਾਂ ਦੇ ਬਣੇ ਹੋਏ ਨੇ। ਹਰ ਕਾ ਭਾਣਾ ਭਗਤੀ ਮੰਨਿਆ, ਸੇ ਭਗਤ ਪਏ ਦਰ ਥਾਏ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦਾ ਭਾਣਾ ਮੰਨਿਆ, ਪਰਮਾਤਮਾ ਦੀ ਭਗਤੀ ਕੀਤੀ ਆ, ਕਹਿੰਦੇ ਫਿਰ ਉਹ ਜਿਹੜੇ ਭਗਤ ਨੇ, ਕਹਿੰਦੇ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਪੈ ਜਾਂਦੇ ਨੇ। ਗੁਰ ਸ਼ਬਦ ਦਿੜਾਵੇ ਰੰਗ ਸਿਉ, ਬਿਨ ਕਿਰਪਾ ਲਿਆ ਨਾ ਜਾਏ। ਕਹਿੰਦੇ ਗੁਰੂ ਵੀ ਪਰਮਾਤਮਾ ਦਾ ਜਿਹੜਾ ਸ਼ਬਦ ਆ, ਕਹਿੰਦੇ ਵੀ ਪ੍ਰੇਮ ਦੇ ਵਿੱਚ ਰੰਗ ਕੇ ਆਪਣੇ ਜਿਹੜੇ ਹੈਗੇ ਨੇ ਸੇਵਕ, ਉਹਨਾਂ ਨੂੰ ਪਰਮਾਤਮਾ ਦਾ ਨਾਂ ਦ੍ਰਿੜਾਉਂਦਾ। ਪਰ ਕਹਿੰਦੇ ਵੀ ਇਹ ਜਿਹੜੇ ਗੁਰੂ ਮਿਲਣਾ ਵੀ ਉਹ ਵੀ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਗੁਰੂ ਨਹੀਂ ਮਿਲਦਾ। ਜੇ ਸੌ ਅੰਮ੍ਰਿਤ ਨੀਰੀਐ, ਭੀ ਬਿਖ ਫਲ ਲਾਗੈ ਧਾਏ। ਕਹਿੰਦੇ ਜਿਹੜੇ ਮਨਮੁਖ ਹੁੰਦੇ ਨੇ ਵੀ ਉਹ ਇਸ ਤਰ੍ਹਾਂ ਦੇ ਦਰਖਤ ਵਾਂਗ ਨੇ ਜਿਹਨੂੰ ਚਾਹੇ ਵੀ ਸੌ ਵਾਰ ਅੰਮ੍ਰਿਤ ਦੇ ਜਲ ਦੇ ਨਾਲ ਸਿੰਜ ਦਈਏ, ਪਰ ਫਿਰ ਵੀ ਉਹਨੂੰ ਛੇਤੀ ਦੇ ਕੇ ਜ਼ਹਿਰ ਵਾਲਾ ਫਲ ਹੀ ਲੱਗ ਜਾਂਦਾ। ਸੇ ਜਨ ਸੱਚੇ ਨਿਰਮਲੇ, ਜਿਨ ਸਤਿਗੁਰ ਨਾਲ ਪਿਆਰ। ਕਹਿੰਦੇ ਜਿਨ੍ਹਾਂ ਸੇਵਕਾਂ ਨੂੰ, ਜਿਨ੍ਹਾਂ ਜਨਾਂ ਨੂੰ ਸਤਿਗੁਰ ਦੇ ਨਾਲ ਪਿਆਰ ਆ, ਕਹਿੰਦੇ ਫਿਰ ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ। ਸਤਿਗੁਰ ਕਾ ਭਾਣਾ ਕਮਾਵਦੇ, ਬਿਖ ਹਉਮੈ ਤਜ ਵਿਕਾਰ। ਕਹਿੰਦੇ ਫਿਰ ਉਹ ਸੱਚੇ ਗੁਰੂ ਦੇ ਉਪਦੇਸ਼ ਦੇ ਹਿਸਾਬ ਨਾਲ ਆਪਣਾ ਜੀਵਨ ਕਮਾਉਂਦੇ ਨੇ ਅਤੇ ਫਿਰ ਕਹਿੰਦੇ ਉਹ ਜਿਹੜਾ ਹੈਗਾ ਹਉਮੈ ਦਾ ਅਤੇ ਜਿਹੜਾ ਮਾਇਆ ਦਾ ਵਿਕਾਰ ਆ, ਕਹਿੰਦੇ ਉਹ ਖਤਮ ਕਰ ਲੈਂਦੇ ਨੇ। ਮਨ ਹਠ ਕਿਤੈ ਉਪਾਇ ਨਾ ਛੂਟੀਐ, ਸਿਮਰਤ ਸ਼ਾਸਤਰ ਸੋਧੋ ਜਾਏ। ਫਿਰ ਕਹਿੰਦੇ ਚਾਹੇ ਧਾਰਮਿਕ ਕਿਤਾਬਾਂ, ਸਿਮਰਤੀਆਂ, ਸ਼ਾਸਤਰ ਸਾਰੇ ਕਹਿੰਦੇ ਮਤਲਬ ਉਹਨਾਂ 'ਤੇ ਵਿਚਾਰ ਕਰਕੇ ਉਹਨਾਂ ਨੂੰ ਖੋਲ੍ਹ ਲਓ, ਪੜ੍ਹ ਕੇ ਦੇਖ ਲਓ, ਕਹਿੰਦੇ ਸਾਰੇ ਹੀ ਦੱਸਦੇ ਨੇ ਵੀ ਆਪਣੇ ਮਨ ਦੇ ਹਠ ਨਾਲ ਕਿਸੇ ਵੀ ਉਪਾਅ ਕਰਨ ਦੇ ਨਾਲ, ਕੋਈ ਧਾਰਮਿਕ ਕੰਮ ਕਰਨ ਦੇ ਨਾਲ ਇਨਸਾਨ ਵਿਕਾਰਾਂ ਤੋਂ ਨਹੀਂ ਛੁੱਟਦਾ, ਮਾਇਆ ਦੇ ਮੋਹ ਤੋਂ ਨਹੀਂ ਛੁੱਟਦਾ।
ਮਿਲ ਸੰਗਤ ਸਾਧੂ ਉਬਰੇ, ਗੁਰ ਕਾ ਸ਼ਬਦ ਕਮਾਏ। ਕਹਿੰਦੇ ਦੂਜੇ ਪਾਸੇ ਇੱਕ ਸਾਧ ਸੰਗਤ ਦੇ ਵਿੱਚ ਮਿਲ ਕੇ ਜਦੋਂ ਕਹਿੰਦੇ ਗੁਰੂ ਦੇ ਸ਼ਬਦ ਦੀ ਕਮਾਈ ਕੀਤੀ ਜਾਂਦੀ ਆ, ਫਿਰ ਇਨਸਾਨ, ਫਿਰ ਜੀਵ ਇਸ ਸੰਸਾਰ ਦੇ ਭਵਜਲ ਤੋਂ ਤਰ ਜਾਂਦਾ ਹੈ। ਸਾਧੂ ਜੀ ਨੇ ਆਪਣਾ ਮਨ ਨੂੰ ਸਾਧਿਆ ਹੁੰਦਾ। ਹਰ ਕਾ ਨਾਮ ਨਿਧਾਨ ਹੈ, ਜਿਸ ਅੰਤ ਨ ਪਾਰਾਵਾਰ। ਕਹਿੰਦੇ ਉਹ ਪਰਮਾਤਮਾ ਜਿਹਦਾ ਕੋਈ ਅੰਤ ਨਹੀਂ ਹੈਗਾ, ਉਰਲੇ ਬੰਨੇ ਦਾ, ਪਰਲੇ ਬੰਨੇ ਦਾ, ਕਹਿੰਦੇ ਉਹਦਾ ਜਿਹੜਾ ਨਾਮ ਆ ਉਹ ਗੁਣਾਂ ਦਾ ਖਜ਼ਾਨਾ ਹੈ। ਗੁਰਮੁਖ ਸੇਈ ਸੋਹਦੇ, ਜਿਨ ਕਿਰਪਾ ਕਰੇ ਕਰਤਾਰ। ਕਹਿੰਦੇ ਜਿਨ੍ਹਾਂ ਉੱਤੇ ਉਹ ਪਰਮਾਤਮਾ ਕਿਰਪਾ ਕਰਦੇ ਨੇ, ਕਹਿੰਦੇ ਉਹ ਫਿਰ ਗੁਰੂ ਦੇ ਸਨਮੁਖ ਹੋਏ ਸੋਹਣੇ ਲੱਗਦੇ ਨੇ। ਨਾਨਕ ਦਾਤਾ ਏਕ ਹੈ, ਦੂਜਾ ਔਰ ਨ ਕੋਏ। ਕਹਿੰਦੇ ਹੇ ਨਾਨਕ, ਪਰਮਾਤਮਾ ਦਾ ਨਾਮ ਦੇਣ ਵਾਲਾ ਦਾਤਾ ਇੱਕ ਗੁਰੂ ਹੀ ਹੈ, ਹੋਰ ਕੋਈ ਨਹੀਂ ਹੈ ਜੋ ਗੁਰੂ ਤੋਂ ਬਿਨਾਂ ਪਰਮਾਤਮਾ ਦਾ ਨਾਮ ਦੇ ਸਕੇ ਜੀਵ ਨੂੰ। ਗੁਰ ਪ੍ਰਸਾਦੀ ਪਾਈਐ, ਕਰਮ ਪ੍ਰਾਪਤ ਹੋਏ। ਕਹਿੰਦੇ ਪਰਮਾਤਮਾ ਦੀ ਮਿਹਰ ਨਾਲ ਤੇ ਗੁਰੂ ਦੀ ਕਿਰਪਾ ਨਾਲ ਹੀ ਪਰਮਾਤਮਾ ਦਾ ਨਾਮ ਪਾਇਆ ਜਾਂਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ। ਸ੍ਰੀ ਰਾਗ ਮਹੱਲਾ ਤੀਜਾ। ਪੰਖੀ ਬਿਰਖ ਸੁਹਾਵੜਾ, ਸੱਚ ਚੁਗੈ ਗੁਰ ਭਾਏ। ਹਰ ਰਸ ਪੀਵੈ ਸਹਿਜ ਰਹੈ, ਉਡੇ ਨ ਆਵੈ ਜਾਏ। ਹਾਂਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਕਹਿੰਦੇ ਉਹ ਜੀਵ ਰੂਪੀ ਬਿਰਖ, ਕਹਿੰਦੇ ਸੁਹਾਵੜਾ, ਕਹਿੰਦੇ ਵੀ ਸੋਹਣਾ ਲੱਗਦਾ, ਸ਼ੋਭਦਾ, ਕਹਿੰਦੇ ਵੀ ਜੋ ਗੁਰੂ ਦੇ ਪ੍ਰੇਮ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਚੋਗਾ ਚੁਗਦਾ, ਉਹ ਜੀਵ ਜੋ ਗੁਰੂ ਦੇ ਪ੍ਰੇਮ ਵਿੱਚ ਰੰਗ ਕੇ ਪਰਮਾਤਮਾ ਦੇ ਨਾਮ ਦਾ ਚੋਗਾ ਚੁਗਦਾ, ਉਹ ਪੰਖੀ ਜੀਵ ਬੜਾ ਹੀ ਸੁਹਾਵਣਾ, ਬੜਾ ਹੀ ਸ਼ੋਭਾ ਦਿੰਦਾ। ਹਰ ਰਸ ਪੀਵੈ, ਕਹਿੰਦੇ ਹਰੀ ਦੇ ਨਾਮ ਦਾ ਰਸ ਪੀਂਦਾ, ਸਹਿਜ ਰਹੈ, ਆਤਮਿਕ ਅਡੋਲਤਾ ਦੇ ਵਿੱਚ ਰਹਿੰਦਾ, ਉੜੈ ਨਾ ਆਵੈ ਜਾਏ, ਫਿਰ ਕਹਿੰਦੇ ਉਹ ਉੜ ਕੇ ਆਉਣ ਜਾਣ ਦੇ ਚੱਕਰ ਵਿੱਚ ਨਹੀਂ ਪੈਂਦਾ, ਜਨਮ ਮਰਨ ਦਾ ਉਹਨੂੰ ਚੱਕਰ ਨਹੀਂ ਰਹਿੰਦਾ। ਵਾਹਿਗੁਰੂ ਜੀ। ਨਿਜ ਘਰ ਵਾਸਾ ਪਾਇਆ, ਹਰ ਹਰ ਨਾਮ ਸਮਾਏ। ਉਹ ਕਹਿੰਦੇ ਜੋ ਫਿਰ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗਿਆ ਰਹਿੰਦਾ, ਫਿਰ ਉਹਨੂੰ ਕਹਿੰਦੇ ਪਰਮਾਤਮਾ ਦੇ ਚਰਨਾਂ ਵਿੱਚ ਉਹਦਾ ਨਿਵਾਸ ਬਣਿਆ ਰਹਿੰਦਾ, ਹਰ ਟਾਈਮ ਉਹਦੀ ਪਰਮਾਤਮਾ ਦੇ ਨਾਮ ਵਿੱਚ ਸੁਰਤ ਲੱਗੀ ਰਹਿੰਦੀ ਆ। ਮਨ ਰੇ ਗੁਰ ਕੀ ਕਾਰ ਕਮਾਏ। ਕਹਿੰਦੇ ਹੇ ਮੇਰੇ ਮਨ, ਗੁਰੂ ਦੀ ਦੱਸੀ ਹੋਈ ਕਾਰ ਕਮਾਉਣੀ ਚਾਹੀਦੀ ਆ, ਕਰਨੀ ਕਰਨੀ ਚਾਹੀਦੀ ਆ। ਗੁਰ ਕੈ ਭਾਣੈ ਜੇ ਚੱਲੈ ਤਾਂ ਅਨਦਿਨ ਰਾਚੈ ਹਰ ਨਾਏ। ਰਹਾਉ। ਕਹਿੰਦੇ ਜੋ ਜੀਵ ਗੁਰੂ ਦੇ ਭਾਣੇ ਵਿੱਚ ਚੱਲਦਾ, ਗੁਰੂ ਦੇ ਭਾਣੇ ਵਿੱਚ ਆਪਣਾ ਜੀਵਨ ਬਿਤਾਉਂਦਾ, ਕਹਿੰਦੇ ਉਹ ਹਰ ਰੋਜ਼ ਸੱਚੇ ਪਰਮਾਤਮਾ ਦੇ ਨਾਮ ਦੇ ਵਿੱਚ ਰੰਗਿਆ ਰਹਿੰਦਾ ਹੈ। ਪੰਖੀ ਬਿਰਖ ਸੁਹਾਵੜੇ, ਊਡੈ ਚਹੁ ਦਿਸ ਜਾਹੇ। ਜੇਤਾ ਊਡੈ ਦੁਖ ਕਣੇ, ਨਿਤ ਦਾਜੈ ਤੈ ਬਿਲਾਹੇ। ਕਹਿੰਦੇ ਉਹ ਜੀਵ ਪੰਛੀ ਕਹਿੰਦੇ ਜਿਹੜੇ ਦੇਖਣ ਨੂੰ ਸੋਹਣੇ ਲੱਗਦੇ ਨੇ, ਪਰ ਕਹਿੰਦੇ ਉਹ ਮਾਇਆ ਦੀ ਭਾਲ ਵਿੱਚ ਚਾਰਾਂ ਦਿਸ਼ਾ ਦੇ ਵਿੱਚ ਉੜੇ ਫਿਰਦੇ ਨੇ। ਮਨ ਚੰਚਲ ਹੈ। ਜਿੰਨਾ ਕਹਿੰਦੇ ਉਹ ਮਾਇਆ ਦੇ ਲਈ ਭਾਲ ਦੇ ਵਿੱਚ ਕਹਿੰਦੇ ਇੱਧਰ ਉੱਧਰ ਉੜੇ ਜਾਂਦੇ ਨੇ, ਉਡਾਰੀਆਂ ਮਾਰਦੇ ਨੇ, ਉਨਾ ਹੀ ਕਹਿੰਦੇ ਫਿਰ ਉਹਨਾਂ ਨੂੰ ਬਹੁਤਾ ਦੁੱਖ ਲੱਗਦਾ ਮਾਇਆ ਵਿੱਚ ਪਿਆ ਹੋਇਆਂ ਨੂੰ। ਫਿਰ ਰੋਜ਼ ਹੀ ਕਹਿੰਦੇ ਉਹ ਜਿੱਦਾਂ ਮਾਇਆ ਦੀ ਤ੍ਰਿਸ਼ਨਾ ਦੇ ਵਿੱਚ ਸੜਦੇ ਨੇ ਤੇ ਬਿਲਕਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ। ਬਿਨ ਗੁਰ ਮਹਿਲ ਨਾ ਜਾਪਈ, ਨਾ ਅੰਮ੍ਰਿਤ ਫਲ ਪਾਹੇ। ਕਹਿੰਦੇ ਗੁਰੂ ਤੋਂ ਬਿਨਾਂ ਨਾ ਤਾਂ ਕਹਿੰਦੇ ਉਹਨਾਂ ਨੂੰ ਪਰਮਾਤਮਾ ਦੇ ਘਰ ਦਾ ਦਰਸ਼ਨ ਹੁੰਦਾ, ਤੇ ਨਾ ਹੀ ਫਿਰ ਕਹਿੰਦੇ ਨਾਮ ਰੂਪੀ ਪਰਮਾਤਮਾ ਦਾ ਜੋ ਨਾਮ ਆ ਉਹਦਾ ਅੰਮ੍ਰਿਤ ਫਲ ਉਹ ਚੱਖਦੇ ਨੇ, ਉਹਨਾਂ ਨੂੰ ਮਿਲਦਾ ਨਹੀਂ ਹੈ। ਗੁਰਮੁਖ ਬ੍ਰਹਮ ਹਰੀਆਵਲਾ, ਸਾਚੈ ਸਹਿਜ ਸੁਭਾਏ। ਦੂਜੇ ਪਾਸੇ ਕਹਿੰਦੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ, ਕਹਿੰਦੇ ਉਹ ਪਰਮਾਤਮਾ ਦਾ ਰੂਪ ਹੀ ਹੋ ਜਾਂਦੇ ਨੇ, ਉਹ ਬੜੇ ਹਰੇ ਬ੍ਰਿਛ ਹੁੰਦੇ ਨੇ, ਜਿੱਦਾਂ ਸ ਦੂਜਿਆਂ ਨੂੰ ਵੀ ਛਾਂ ਦਿੰਦੇ ਨੇ, ਫਿਰ ਉਹ ਫਲ ਦਿੰਦੇ ਨੇ।
ਕਹਿੰਦੇ ਉਹ ਆਤਮਿਕ ਅਡੋਲਤਾ ਦੇ ਵਿੱਚ ਟਿਕੇ ਰਹਿੰਦੇ ਨੇ, ਪਰਮਾਤਮਾ ਨਾਲ ਉਹਨਾਂ ਦਾ ਪਿਆਰ ਬਣਿਆ ਰਹਿੰਦਾ। ਸਾਖਾ ਤੀਨ ਨਿਵਾਰੀਆ ਏਕ ਸ਼ਬਦ ਲਿਵ ਲਾਏ। ਕਹਿੰਦੇ ਇੱਕ ਸੱਚੇ ਪਰਮਾਤਮਾ ਦੇ ਸ਼ਬਦ ਦੇ ਵਿੱਚ ਸੁਰਤ ਜੋੜਨ ਦੇ ਨਾਲ ਮਾਇਆ ਦੀਆਂ ਤਿੰਨੋਂ ਸਾਖਾ ਨਿਵਾਰ ਲੈਂਦੇ ਨੇ, ਤਿੰਨੋਂ ਹੀ ਮਾਇਆ ਦੇ ਗੁਣਾਂ ਤੋਂ ਮਤਲਬ ਉਹ ਨਿਰਲੇਪ ਹੋ ਜਾਂਦੇ ਨੇ। ਤਿੰਨੇ ਹੀ ਮਾਇਆ ਦੇ ਗੁਣ, ਰਜੋ ਸਤੋ ਤਮੋ ਗੁਣ, ਤਿੰਨਾਂ ਨੂੰ ਹੀ ਨਿਵਾਰ ਲੈਂਦੇ ਨੇ, ਤਿੰਨਾਂ ਤੋਂ ਉਹ ਨਿਰਲੇਪ ਹੋ ਜਾਂਦੇ ਨੇ। ਅੰਮ੍ਰਿਤ ਫਲ ਹਰ ਏਕ ਹੈ ਆਪੇ ਦੇ ਖਵਾਏ। ਕਹਿੰਦੇ ਅੰਮ੍ਰਿਤ ਫਲ ਸਿਰਫ ਇੱਕ ਹੀ ਆ, ਉਹ ਹੈ ਉਹ ਸੱਚੇ ਦਾ ਨਾਮ, ਜਿਹਨੂੰ ਕਹਿੰਦੇ ਆਪੇ ਹੀ ਦਿੰਦਾ, ਉਹਨੂੰ ਹੀ ਕਹਿੰਦੇ ਉਹਦਾ ਸਵਾਦ ਚਖਾ ਦਿੰਦਾ ਹੈ। ਮਨਮੁਖ ਊਬੈ ਸੁੱਕ ਗਏ ਨਾ ਫਲ ਤਿੰਨਾ ਛਾਓ। ਤਿੰਨਾ ਪਾਸ ਨਾ ਬੈਸੀਐ ਓਨਾ ਘਰ ਨਾ ਗਿਰਾਓ। ਕਹਿੰਦੇ ਜਿਹੜੇ ਮਨਮੁਖ ਹੁੰਦੇ ਨੇ, ਕਹਿੰਦੇ ਵੀ ਉਹਨਾਂ ਦੇ ਕੋਲ ਨਹੀਂ ਬੈਠਣਾ ਚਾਹੀਦਾ, ਉਹਨਾਂ ਦਾ ਕੋਈ ਘਰ ਘਾਟ ਨਹੀਂ ਹੁੰਦਾ, ਨਾ ਹੀ ਉਹਨਾਂ ਕੋਲ ਕੋਈ ਆਤਮਿਕ ਸਹਾਰਾ ਹੁੰਦਾ। ਕਹਿੰਦੇ ਉਹ ਇਸ ਤਰ੍ਹਾਂ ਦੇ ਦਰਖਤ ਹੁੰਦੇ ਨੇ ਜਿਹੜੇ ਖੜ੍ਹੇ ਖੜ੍ਹੇ ਸੁੱਕ ਜਾਂਦੇ ਨੇ, ਨਾ ਤਾਂ ਕਹਿੰਦੇ ਉਹਨਾਂ ਨੂੰ ਕੋਈ ਫਲ ਲੱਗਦਾ ਅਤੇ ਨਾ ਹੀ ਉਹ ਕਿਸੇ ਨੂੰ ਕੋਈ ਛਾਂ ਦਿੰਦੇ ਨੇ। ਫਲ ਕੀ, ਉਹ ਪਰਮਾਤਮਾ ਦਾ ਨਾਮ ਨਹੀਂ ਲੈਂਦੇ, ਕੋਈ ਉਹਨਾਂ ਨੂੰ ਅੰਮ੍ਰਿਤ ਨਾਮ ਦਾ ਕੋਈ ਫਲ ਨਹੀਂ ਲੱਗਦਾ ਹੈਗਾ। ਫਿਰ ਉਹ ਤਿੰਨਾਂ ਨਾ ਤਿੰਨਾਂ ਦੀ ਕੋਈ ਛਾਂ, ਉਹ ਕੋਈ ਸੇਵਾ ਵੀ ਨਹੀਂ ਕਰਦੇ, ਕਿਸੇ ਨੂੰ ਉਹਨਾਂ ਦਾ ਲਾਭ ਵੀ ਨਹੀਂ ਹੁੰਦਾ ਹੈਗਾ। ਵਾਹਿਗੁਰੂ ਜੀ, ਵਾਹਿਗੁਰੂ। ਕੱਟੀਐ ਤੈ ਨਿਤ ਜਾਲੀਐ ਓਨਾ ਸ਼ਬਦ ਨਾ ਨਾਓ। ਕਹਿੰਦੇ ਉਹ ਤਾਂ ਫਿਰ ਇਸ ਤਰ੍ਹਾਂ ਦੇ ਦਰਖਤ ਨੇ ਜਿਹਨਾਂ ਨੂੰ ਰੋਜ਼ ਕਹਿੰਦੇ ਕੱਟ ਕੇ ਵੀ ਜਾਲ ਦਿੱਤਾ ਜਾਂਦਾ, ਉਹਨਾਂ ਨੂੰ ਕਹਿੰਦੇ ਪਰਮਾਤਮਾ ਦੇ ਸ਼ਬਦ ਦਾ, ਪਰਮਾਤਮਾ ਦੇ ਨਾਂ ਦਾ ਉਹਨਾਂ ਦਾ ਕੋਈ ਵਾਹ ਵਾਸਤਾ ਨਹੀਂ ਹੁੰਦਾ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਹੁਕਮੇ ਕਰਮ ਕਮਾਵਣੇ ਪਈਐ ਕਿਰਤ ਫਿਰਾਓ। ਫਿਰ ਕਹਿੰਦੇ ਵੀ ਜੀਵ ਦੇ ਵੀ ਕੀ ਵੱਸ ਹੈ ਨਾ, ਜਿਹੜੇ ਮਨਮੁਖ ਨੇ ਵਿਚਾਰੇ, ਉਹਨਾਂ ਦੇ ਵੀ ਕੀ ਵੱਸ। ਕਹਿੰਦੇ ਵੀ ਉਹ ਆਪਣੇ ਜਿਹੜੇ ਪੂਰਬਲੇ ਕਰਮਾਂ ਦੇ ਹਿਸਾਬ ਨਾਲ ਲੇਖ ਲਿਖ ਕੇ ਆਏ ਹੋਏ ਨੇ, ਫਿਰ ਉਹ ਉਸ ਤਰ੍ਹਾਂ ਦੀ ਕਾਰ ਵਿੱਚ ਹੀ ਉਹ ਵਿਚਾਰੇ ਪਏ ਹੋਏ ਨੇ। ਅਤੇ ਫਿਰ ਇਸ ਦੀ ਜਿਹੜੀ ਇੱਦਾਂ ਦੀ ਜਿਹੜੀ ਕਾਰ ਕਰਦੇ ਨੇ, ਇਹਦੇ ਨਾਲ ਫਿਰ ਅੱਗੇ ਤੋਂ ਅੱਗੇ ਜਨਮ ਮਰਨ ਹੁੰਦਾ ਹੀ ਰਹਿੰਦਾ। ਕਹਿੰਦੇ ਇਹਦੇ ਵਿੱਚ ਚੱਕਰ 'ਚ ਵਿਚਾਰੇ ਪਏ ਹੋਏ ਨੇ, ਜਨਮ ਮਰਨ ਦੇ ਚੱਕਰ 'ਚ। ਪਹਿਲੇ ਜਿਹੜੇ ਕਰਮ ਕੀਤੇ ਨੇ ਉਹ ਮਾੜੇ ਬੀਜੇ ਹੋਏ ਨੇ, ਹੁਣ ਫਿਰ ਉਹਨਾਂ ਸੰਸਕਾਰਾਂ ਦੇ ਕਰਕੇ ਫਿਰ ਉਸ ਤਰ੍ਹਾਂ ਦੇ ਕਰਮ ਫਿਰ ਵਿਚਾਰੇ ਕਰਦੇ ਨੇ ਅਤੇ ਜਨਮ ਮਰਨ ਦੇ ਚੱਕਰ 'ਚ ਪਏ ਨੇ।
ਹੁਕਮੇ ਦਰਸ਼ਨ ਦੇਖਣਾ, ਜਹ ਭੇਜੈ ਤਹ ਜਾਓ। ਕਹਿੰਦੇ ਪਰਮਾਤਮਾ ਦੇ ਹੁਕਮ ਵਿੱਚ ਹੀ ਆ, ਕਹਿੰਦੇ ਜੇ ਜੀਵ ਨੇ ਕਿਸੇ ਨੇ ਪਰਮਾਤਮਾ ਦਾ ਦਰਸ਼ਨ ਕਰਨਾ, ਜਿੱਥੇ ਕਹਿੰਦੇ ਮੈਨੂੰ ਪਰਮਾਤਮਾ ਜੀਵ ਨੂੰ ਭੇਜਦਾ ਉੱਥੇ ਹੀ ਮੈਂ ਜਾਂਦਾ, ਆਪਣੇ ਹੱਥ ਵੱਸ ਨਹੀਂ ਹੈ ਕੁਛ। ਹੁਕਮੇ ਹਰ ਹਰ ਮਨ ਵਸੈ, ਹੁਕਮੈ ਸੱਚ ਸਮਾਓ। ਕਹਿੰਦੇ ਪਰਮਾਤਮਾ ਦੇ ਹੁਕਮ ਦੇ ਨਾਲ ਹੀ ਪਰਮਾਤਮਾ ਕਿਸੇ ਜੀਵ ਦੇ ਮਨ ਦੇ ਵਿੱਚ ਵਸ ਜਾਂਦਾ ਤੇ ਪਰਮਾਤਮਾ ਦੇ ਹੁਕਮ ਦੇ ਹਿਸਾਬ ਨਾਲ ਹੀ ਜੀਵ ਦੀ ਜਿਹੜੀ ਸੁਰਤ ਆ ਉਹ ਪਰਮਾਤਮਾ 'ਚ ਸਮਾ ਜਾਂਦੀ ਆ। ਹੁਕਮ ਨ ਜਾਣੈ ਬੱਪੜੇ, ਭੂਲੇ ਫਿਰੈ ਗਵਾਰ। ਕਹਿੰਦੇ ਜਿਹੜੇ ਮਨਮੁਖ ਹੁੰਦੇ ਨੇ ਉਹਨਾਂ ਨੂੰ ਪਰਮਾਤਮਾ ਦੇ ਹੁਕਮ ਦੀ ਸਮਝ ਨਹੀਂ ਹੁੰਦੀ, ਬਸ ਉਹ ਕਹਿੰਦੇ ਮਾਇਆ ਦੇ ਚੱਕਰ ਦੇ ਵਿੱਚ ਹੀ ਗਲਤਾਨ ਰਹਿੰਦੇ ਨੇ। ਮਨ ਹਠ ਕਰਮ ਕਮਾਵਦੇ, ਨਿਤ ਨਿਤ ਹੋ ਖੁਆਰ। ਕਹਿੰਦੇ ਉਹ ਮਤਲਬ ਆਪਣੇ ਮਨ ਦੇ ਪਿੱਛੇ ਲੱਗ ਕੇ ਹੀ ਕਹਿੰਦੇ ਕੋਈ ਧਾਰਮਿਕ ਕਰਮ ਵੀ ਕਰਦੇ ਨੇ, ਪਰ ਉਹ ਮਨ ਹਠ ਹੁੰਦੇ ਨੇ, ਉਹ ਮਤਲਬ ਮਨ ਤੋਂ ਨਹੀਂ ਹੁੰਦੇ ਹੈਗੇ ਕਿ ਪਰਮਾਤਮਾ ਨਾਲ ਮਨ ਜੁੜਿਆ ਨਹੀਂ ਹੁੰਦਾ, ਉਹ ਉੱਪਰੋਂ ਉੱਪਰੋਂ ਧਾਰਮਿਕ ਕਰਮ ਕਰਦੇ ਨੇ, ਫਿਰ ਉਹਦੇ ਨਾਲ ਉਹਨਾਂ ਦੀ ਖੁਆਰੀ ਹੋਈ ਰਹਿੰਦੀ ਆ, ਉਹ ਵਿਅਰਥ ਹੀ ਕਰਦੇ ਨੇ ਉਹ। ਅੰਤਰ ਸਾਂਤ ਨ ਆਵਈ, ਨਾ ਸੱਚ ਲੱਗੈ ਪਿਆਰ। ਫਿਰ ਉਸ ਤਰ੍ਹਾਂ ਦੇ ਧਾਰਮਿਕ ਕੰਮ ਕਰਨ ਦੇ ਨਾਲ ਨਾ ਤਾਂ ਅੰਦਰੋਂ ਮਨ ਨੂੰ ਸ਼ਾਂਤੀ ਹੁੰਦੀ ਆ ਤੇ ਨਾ ਹੀ ਉਹ ਪਰਮਾਤਮਾ ਦੇ ਨਾਲ ਸੱਚਾ ਉਹਨਾਂ ਦਾ ਕੋਈ ਪਿਆਰ ਲੱਗਦਾ, ਸਿਰਫ ਉਹ ਵਿਖਾਵੇ ਦੇ ਕੰਮ ਹੁੰਦੇ ਨੇ, ਹੈ ਨਾ। ਗੁਰਮੁਖੀਆ ਮੋਹ ਸੋਹਣੇ, ਗੁਰ ਕੈ ਹੇਤ ਪਿਆਰ। ਦੂਜੇ ਪਾਸੇ ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਨਾਮ ਜਪਣ ਦੇ ਨਾਲ ਉਹਨਾਂ ਦੇ ਮੁਖ ਸੋਹਣੇ ਹੋਏ ਹੁੰਦੇ ਨੇ ਤੇ ਉਹਨਾਂ ਨੂੰ ਗੁਰੂ ਦੇ ਗੁਰੂ ਦੇ ਨਾਲ ਵੀ ਪ੍ਰੇਮ ਹੁੰਦਾ। ਸੱਚੀ ਭਗਤੀ ਸੱਚ ਰਤੇ, ਦਰ ਸੱਚੈ ਸਚਿਆਰ। ਉਹ ਕਹਿੰਦੇ ਪਰਮਾਤਮਾ ਦੀ ਸੱਚੀ ਭਗਤੀ ਕਰਦੇ ਨੇ, ਪਰਮਾਤਮਾ ਦੇ ਪ੍ਰੇਮ ਵਿੱਚ ਰੰਗੇ ਹੁੰਦੇ ਨੇ ਤੇ ਉਹ ਫਿਰ ਪਰਮਾਤਮਾ ਦੇ ਦਰ ਦੇ ਉੱਪਰ ਵੀ ਫਿਰ ਉਹ ਸਚਿਆਰ ਹੀ ਗਿਣੇ ਜਾਂਦੇ ਨੇ। ਆਏ ਸੇ ਪਰਵਾਣ ਹੈ, ਸਭ ਕੁਲ ਕਾ ਕਰੈ ਉਧਾਰ। ਕਹਿੰਦੇ ਉਹਨਾਂ ਦਾ ਮਨੁੱਖਾ ਜੀਵਨ ਲੈਣਾ ਇੱਥੇ ਕਬੂਲ ਪੈਂਦਾ ਹੈ। ਕਹਿੰਦੇ ਉਹ ਹੋਰ ਆਪਣੀਆਂ ਹੋਰ ਕੁੱਲਾਂ ਦਾ ਵੀ ਉਧਾਰ ਕਰ ਲੈਂਦੇ ਨੇ, ਉਹਨਾਂ ਨੂੰ ਵੀ ਤਾਰ ਲੈਂਦੇ ਨੇ, ਉਹਨਾਂ ਦੀ ਕਮਾਈ ਇੰਨੀ ਹੁੰਦੀ ਆ।
ਸਭ ਨਦਰੀ ਕਰਮ ਕਮਾਵਦੇ, ਨਦਰੀ ਬਾਹਰ ਨਾ ਕੋਏ। ਜੈਸੀ ਨਦਰ ਕਰ ਦੇਖੈ ਸੱਚਾ, ਤੈਸਾ ਹੀ ਕੋ ਹੋਏ। ਕਹਿੰਦੇ ਸਾਰੇ ਜੀਵ ਮਤਲਬ ਜਿਵੇਂ ਦੀ ਪਰਮਾਤਮਾ ਦੀ ਨਿਗਾਹ ਹੁੰਦੀ ਹੈ ਜੀਵ ਤੇ, ਉਸ ਤਰ੍ਹਾਂ ਦੀ ਫਿਰ ਉਹ ਕਾਰ ਕਰਦੇ ਨੇ। ਪਰਮਾਤਮਾ ਦੀ ਨਿਗਾਹ ਤੋਂ ਬਿਨਾਂ, ਮਿਹਰ ਦੀ ਦ੍ਰਿਸ਼ਟੀ ਤੋਂ ਬਿਨਾਂ ਕੋਈ ਜੀਵ ਕੋਈ ਕੰਮ ਨਹੀਂ ਕਰ ਸਕਦਾ। ਜਿਵੇਂ ਜਿਵੇਂ ਦੀ ਪਰਮਾਤਮਾ ਦੀ ਮਿਹਰ ਦੀ ਨਜ਼ਰ ਕਿਸੇ ਤੇ ਹੁੰਦੀ ਆ, ਉਸ ਤਰ੍ਹਾਂ ਦੀ ਜੀਵ ਕਰਮ ਕਮਾਉਂਦੇ ਨੇ। ਨਾਨਕ ਨਾਮ ਵਡਾਈਆ ਕਰਮ ਪ੍ਰਾਪਤ ਹੋਏ। ਕਹਿੰਦੇ ਹੇ ਨਾਨਕ, ਫਿਰ ਜਿਸ ਨੂੰ ਕਹਿੰਦੇ ਉਹ ਪਰਮਾਤਮਾ ਨਾਮ ਦੀ ਦਾਤ ਦਿੰਦਾ, ਫਿਰ ਉਹਨੂੰ ਵਡਿਆਈਆਂ ਵੀ ਮਿਲਦੀਆਂ ਨੇ। ਪਰ ਇਹ ਨਾਮ ਦੀ ਜਿਹੜੀ ਦਾਤ ਆ, ਇਹ ਪਰਮਾਤਮਾ ਦੀ ਰਹਿਮਤ ਨਾਲ ਹੀ ਪ੍ਰਾਪਤ ਹੁੰਦੀ ਆ। ਉਹ ਸੱਚੇ ਦੀ ਰਹਿਮਤ ਲਈ ਅਰਦਾਸ ਕਰੀਏ, ਹਮੇਸ਼ਾ ਕਰਦੇ ਰਹੀਏ, ਉਹਦਾ ਨਾਮ ਲਈਏ, ਉਹਦੀ ਰਹਿਮਤ ਲਈ ਅਰਦਾਸ ਕਰਦੇ ਰਹੀਏ ਕਿ ਸੱਚੇ ਪਿਤਾ ਭੁੱਲਾਂ ਚੁੱਕਾਂ ਮਾਫ ਕਰ ਦੇ, ਆਪਣਾ ਨਾਮ ਦਾਨ ਝੋਲੀ 'ਚ ਪਾ ਦੇ, ਜੋ ਸਾਡੀ ਇਸ ਜ਼ਿੰਦਗੀ ਦਾ ਅਸਲੀ ਸਰਮਾਇਆ ਹੈ। ਹਾਂਜੀ ਸੰਗਤ ਜੀ, ਇਸ ਤਰ੍ਹਾਂ ਹੁੰਦਾ ਕਿ ਇਹ ਜਦੋਂ ਪਰਮਾਤਮਾ ਰਹਿਮਤ ਦੇ ਘਰ ਵਿੱਚ ਆਉਂਦੇ ਨੇ, ਫਿਰ ਬੜੀਆਂ ਰਹਿਮਤਾਂ ਕਰਦੇ ਨੇ। ਕਈ ਦਫਾ ਸਿਰਫ ਆਪਾਂ ਦੁਨਿਆਵੀ ਚੀਜ਼ਾਂ ਵੀ ਮੰਗ ਲੈਂਦੇ ਹਾਂ ਅਤੇ ਉਹ ਤਾਂ ਚਲੋ ਕਹਿੰਦੇ ਵੀ ਭਲੀ ਭਾਂਤ ਹੀ ਮਿਲ ਜਾਂਦੀਆਂ ਨੇ। ਸਭ ਤੋਂ ਔਖੀ ਜਿਹੜੀ ਚੀਜ਼ ਮਿਲਣੀ ਆ, ਉਹ ਨਾਮ ਦੀ ਕਮਾਈ ਆ। ਪਰ ਫਿਰ ਵੀ ਸਾਨੂੰ ਉਸ ਡਾਢੇ 'ਤੇ ਬੜਾ ਮਾਣ ਹੁੰਦਾ। ਇੱਕ ਵਾਰ ਮੈਂ ਤੁਹਾਨੂੰ ਆਪਣੇ ਨਾਲ ਬੀਤੀ ਗੱਲ ਸੁਣਾਉਣ ਲੱਗੀ ਹਾਂ, ਦੋ ਕੁ ਮਿੰਟ ਦੇ ਵਿੱਚ ਪੂਰੀ ਕਰ ਦਿੰਦੀ ਹਾਂ। ਉਸ ਟਾਈਮ ਦੀ ਗੱਲ ਆ ਜਦੋਂ ਪਰਮਾਤਮਾ ਨੇ ਆਪਦੇ ਚਰਨਾਂ ਨਾਲ ਪ੍ਰੀਤ ਨਹੀਂ ਸੀ ਲਾਈ ਅਜੇ, ਪਰ ਮਤਲਬ ਗੁਰੂ ਦੇ ਸਿੱਖ ਪਰਿਵਾਰ ਵਿੱਚ ਜਨਮ ਹੋਇਆ ਕਰਕੇ ਸ਼ੁਰੂ ਤੋਂ ਪਾਠ ਕਰਦੇ ਹਾਂ ਅਤੇ ਪਤਾ ਕਿ ਗੁਰੂ ਤੋਂ ਦਾਤਾਂ ਮੰਗੀਏ ਤਾਂ ਮਿਲ ਜਾਂਦੀਆਂ ਨੇ। ਤਕਰੀਬਨ ਦੋ ਹਜ਼ਾਰ ਸੱਤ ਅੱਠ ਦੀ ਗੱਲ ਆ, ਤਾਂ ਉਸ ਟਾਈਮ ਮੇਰੇ ਬੈਕ ਦੀ ਕਾਫੀ ਪ੍ਰੋਬਲਮ ਆ ਗਈ ਸੀ। ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਕਿ ਰੀੜ੍ਹ ਦੀ ਹੱਡੀ ਦਾ ਜਦੋਂ ਮਣਕਾ ਹਿਲ ਜਾਣਾ, ਆਮ ਬੋਲੀ 'ਚ ਆਪਾਂ ਉਹਨੂੰ ਕਹਿ ਦਿੰਦੇ ਹਾਂ, ਪਰ ਜਿਹੜੇ ਵੀਰ ਭੈਣ ਆਪਣਾ ਡਾਕਟਰੀ ਦਾ ਜਿਨ੍ਹਾਂ ਦਾ ਪੇਸ਼ਾ ਹੈਗਾ ਉਹ ਜਾਣਦੇ ਨੇ, ਉਹਨੂੰ ਕਹਿੰਦੇ ਨੇ ਕਿ ਵੀ ਡਿਸਕ ਹਰਨੀਏਸ਼ਨ ਹੋ ਗਈ ਹੈ ਨਾ। ਉਹ ਮੇਰੇ ਸੀਗਾ L five S one root ਸੀ ਜਿਹੜਾ ਉਹਦੇ ਨਾਲ ਅਫੈਕਟਡ ਹੁੰਦਾ ਸੀ। ਉਹ ਇੱਦਾਂ ਹੁੰਦਾ ਕਿ ਜਦੋਂ ਜਿਹੜੇ ਆਪਣੇ ਉਹ ਰੀੜ੍ਹ ਦੀ ਹੱਡੀ ਦਾ ਮਣਕਾ ਹੁੰਦਾ, ਉਹਦੇ ਵਿੱਚ ਇੱਕ ਜੈਲੀ ਜਿਹੀ ਭਰੀ ਹੁੰਦੀ ਹੈ ਟੁੱਥਪੇਸਟ ਵਰਗੀ, ਜਦੋਂ ਉਹਦੇ ਚੋਂ ਨਿਕਲ ਜਾਂਦੀ ਹੈ ਫਿਰ ਉਹ ਵਾਪਸ ਆਪਣੇ ਆਪ ਉੱਥੇ ਨਹੀਂ ਜਾਂਦੀ ਅਤੇ ਉਹਦੇ ਕਰਕੇ ਫਿਰ ਦਰਦ ਹੁੰਦੀ ਆ ਬੈਕ ਦੇ ਵਿੱਚ ਵੀ ਅਤੇ ਲੱਤ ਵਿੱਚ ਵੀ ਦਰਦ ਜਾਂਦੀ ਆ। ਤਕਰੀਬਨ ਦੋ ਤਿੰਨ ਮਹੀਨੇ ਕਾਫੀ ਤਕਲੀਫ ਰਹੀ ਸੀ ਇਸ ਤਰ੍ਹਾਂ। ਤਾਂ ਡਾਕਟਰ ਨੇ ਕਿਹਾ ਸੀ ਕਿ ਵੀ ਆਪਰੇਸ਼ਨ ਹੋਊਗਾ, ਹੈ ਨਾ। ਤਾਂ ਆਪਰੇਸ਼ਨ ਬੁੱਕ ਕਰਵਾ ਲਿਆ। ਅੱਠ ਜਨਵਰੀ ਦੋ ਹਜ਼ਾਰ ਅੱਠ ਦਾ ਆਪਰੇਸ਼ਨ ਬੁੱਕ ਹੋਇਆ ਸੀ, ਪਰ ਦਸੰਬਰ ਦਾ ਮਹੀਨਾ ਸੀ, ਤਾਂ ਉਸ ਤਰ੍ਹਾਂ ਹੀ ਟੀ ਵੀ 'ਤੇ ਆਪਰੇਸ਼ਨ ਥੀਏਟਰ ਦੇਖ ਲਿਆ ਅਤੇ ਉਹਦੇ ਨਾਲ ਮਨ ਨੂੰ ਬਹੁਤ ਡਰ ਪੈ ਗਿਆ। ਬੇਟੀ ਉਦੋਂ ਛੋਟੀ ਸੀ, ਪਰਮਾਤਮਾ ਵੱਲੋਂ ਇੱਕ ਬੇਟੀ ਦੀ ਦਾਤ ਹੈ ਜੀ। ਬੇਟੀ ਛੋਟੀ ਸੀ ਤਾਂ ਡਾਕਟਰ ਨੇ ਕਿਹਾ ਸੀ ਕਿ ਪੰਦਰਾਂ ਕੁ ਪਰਸੈਂਟ ਇਹ ਵੀ ਚਾਂਸਸ ਨੇ ਕਿ ਸ਼ਾਇਦ ਲੱਤ ਪੈਰਾਲਾਈਜ਼ ਵੀ ਹੋ ਸਕਦੀ ਹੈ। ਮਨ 'ਚ ਇਹ ਵੀ ਕਿਤੇ ਖਿਆਲ ਸੀ ਵੀ ਅਜੇ ਬੱਚਾ ਛੋਟਾ, ਤਾਂ ਵੀ ਆਪਰੇਸ਼ਨ ਜੇ ਕਰਵਾਇਆ ਅਤੇ ਪੈਰਾਲਾਈਜ਼ ਹੋ ਗਿਆ ਵੀ ਇਹਦਾ ਵੀ ਬੱਚੇ ਦਾ ਵੀ ਔਖਾ ਹੋਊਗਾ। ਅਤੇ ਆਪਰੇਸ਼ਨ ਥੀਏਟਰ ਦੇਖ ਕੇ ਮਨ ਵੀ ਡਰ ਗਿਆ। ਤਾਂ ਫਿਰ ਇੱਕਦਮ ਕਿੱਥੇ ਮਨ ਗਿਆ? ਹਰਿਮੰਦਰ ਸਾਹਿਬ। ਹਰਿਮੰਦਰ ਸਾਹਿਬ ਵਾਹਿਗੁਰੂ ਤੋਂ ਮੰਗ ਕੀਤੀ ਕਿ ਵਾਹਿਗੁਰੂ ਜੀ, ਤੁਰਨ ਫਿਰਨ ਜੋਗੇ ਕਰ ਦਿਓ ਆਪਣੇ ਜੋਗੇ, ਕਿ ਆਪਰੇਸ਼ਨ ਨਾ ਕਰਾਉਣਾ ਪਵੇ, ਵੀ ਇਹ ਤੋਂ ਬਚਾਅ ਹੋ ਜਾਏ। ਅਤੇ ਜਿੱਦਾਂ ਆਪਾਂ ਆਮ ਆਪਣੀ ਜ਼ਿੰਦਗੀ 'ਚ ਬਣਿਆ ਹੁੰਦਾ, ਆਪਾਂ ਕਹਿੰਦੇ ਹਾਂ ਕਿ ਬਾਬਾ ਜੀ ਆਹ ਕਰ ਦਿਓ ਅਤੇ ਅਸੀਂ ਇਹ ਕਰਾਂਗੇ। ਮਤਲਬ ਉਸ ਟਾਈਮ ਬੁੱਧੀ ਇੱਦਾਂ ਦੀ ਸੀ, ਮਤਲਬ ਸੱਚ ਦੱਸਾਂ ਤੁਹਾਨੂੰ, ਅੱਜ ਵਾਲੀ ਬੁੱਧੀ ਨਹੀਂ ਸੀ। ਕਿਹਾ ਕਿ ਬਾਬਾ ਜੀ ਤੇ ਜਦੋਂ ਭਾਰਤ ਆਈ ਤਾਂ ਹਰਿਮੰਦਰ ਸਾਹਿਬ ਜਾਊਂਗੀ ਅਤੇ ਇੱਕ ਦਿਨ ਰਹੂੰਗੀ ਉੱਥੇ, ਜੇ ਜਿੰਨੇ ਵੀ ਹੱਥੀਂ ਸੇਵਾ ਕਰ ਹੋ ਸਕੀ ਮੈਂ ਕਰੂੰਗੀ ਨਾ। ਅਤੇ ਚਲੋ ਦਾਤੇ ਨੇ ਉਹ ਬੇਨਤੀ ਪ੍ਰਵਾਨ ਕਰ ਲਈ। ਆਪਰੇਸ਼ਨ ਮੈਂ ਕੈਂਸਲ ਕਰਵਾ ਦਿੱਤਾ। ਡਾਕਟਰ ਗੋਰਾ ਸੀਗਾ, ਉਹ ਹੱਸਣ ਲੱਗ ਗਿਆ ਕਿਉਂਕਿ ਦਸੰਬਰ ਦਾ ਮਹੀਨਾ ਸੀ। ਉਹ ਕਹਿੰਦਾ ਤੂੰ ਕੈਂਸਲ ਕਰਵਾਉਣ ਲੱਗੀ, ਕੋਈ ਗੱਲ ਨਹੀਂ, ਵੀ ਜਿੱਦਾਂ ਦੀ ਤੇਰੀ ਇਹ ਪ੍ਰੋਬਲਮ ਆ, ਜਦੋਂ ਵੀ ਤੈਨੂੰ ਲੋੜ ਪਈ ਮੈਂ ਉਦੋਂ ਹੀ ਆਪਰੇਸ਼ਨ ਕਰ ਦੂੰਗਾ। ਚਲੋ ਕਹਿੰਦਾ ਕੈਂਸਲ ਕਰ ਦਿੰਦੇ ਹਾਂ। ਉਹਨੇ ਕਿਹਾ ਵੀ ਮਤਲਬ ਉਹਨਾਂ ਦੇ ਲਈ ਇੱਦਾਂ ਹੈਗਾ ਕਿ ਕ੍ਰਿਸਮਸ, ਉਹ ਕਹਿੰਦਾ ਕ੍ਰਿਸਮਸ ਆਉਣ ਵਾਲੀ ਹੈ, ਸ਼ਾਇਦ ਕੋਈ ਮਿਰੇਕਲ ਹੀ ਹੋ ਜਾਊਗਾ ਨਾ। ਮਤਲਬ ਉਹਨੇ ਆਪਣੇ ਹਿਸਾਬ ਨਾਲ ਕਿਹਾ, ਮੈਨੂੰ ਆਪਣੇ ਦਾਤੇ 'ਤੇ ਸੀ, ਦਾਤਾ ਤਾਂ ਇੱਕੋ ਹੀ ਆ ਨਾ। ਮਤਲਬ ਮੈਨੂੰ ਆਪਣਾ ਭਰੋਸਾ ਸੀ ਕਿ ਮੈਂ ਹੁਣ ਹਰਿਮੰਦਰ ਸਾਹਿਬ ਦਾ ਸੋਚਿਆ ਹੈ ਨਾ, ਵਾਹਿਗੁਰੂ ਅੱਗੇ ਅਰਦਾਸ ਕੀਤੀ ਆ ਮਨ ਦੇ ਵਿੱਚ। ਅਤੇ ਚਲੋ ਖੈਰ ਇਹ ਹੋਇਆ ਕਿ ਵੀ ਪਰਮਾਤਮਾ ਨੇ ਸੁਣ ਲਿਆ ਨਾ, ਆਪਰੇਸ਼ਨ ਵੀ ਨਹੀਂ ਕਰਾਉਣਾ ਪਿਆ। ਤਿੰਨ ਚਾਰ ਮਹੀਨੇ ਥੈਰੇਪੀ ਹੋਈ, ਹੌਲੀ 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 ਹੌਲੀ, ਚਲੋ ਟਾਈਮ ਲੱਗਿਆ ਪਰ ਹੌਲੀ ਹੌਲੀ ਕਰਦੇ ਹਾਂ ਮੇਰੀ ਬੈਕ ਆਪਰੇਸ਼ਨ ਤੋਂ ਬਿਨਾਂ ਠੀਕ ਹੋ ਗਈ ਹੈ ਨਾ, ਤਕਰੀਬਨ ਸੱਤਰ ਅੱਸੀ ਪਰਸੈਂਟ, ਅੱਸੀ ਪਰਸੈਂਟ, ਨੱਬੇ ਪਰਸੈਂਟ ਤੱਕ ਠੀਕ ਹੋ ਗਈ। ਤਾਂ ਪਰਮਾਤਮਾ ਨੇ ਅਰਦਾਸ ਸੁਣ ਲਈ। ਹਾਂਜੀ, ਇਸ ਤਰ੍ਹਾਂ ਹੈ ਕਿ ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਨਾ, ਉਹ ਪਰਮਾਤਮਾ ਹੀ ਲਿਆਉਂਦੇ ਨੇ ਵਿਸ਼ਵਾਸ ਵੀ ਹੈ ਨਾ, ਕਿ ਮਤਲਬ ਸਾਡਾ ਜਿਹੜਾ ਵੀ ਕਹਿੰਦੇ ਜਿਸ ਦਾ ਸਾਹਿਬ ਡਾਢਾ ਹੋਏ, ਹੈ ਨਾ, ਵੀ ਜਦੋਂ ਸਾਡਾ ਉਹ ਸਾਹਿਬ ਹੀ ਡਾਢਾ ਹੈਗਾ ਅਤੇ ਉਹ ਤੋਂ ਬਿਨਾਂ ਤਾਂ ਕੋਈ ਸਾਡੀ ਸੁਣ ਨਹੀਂ ਸਕਦਾ। ਅਤੇ ਜਦੋਂ ਵੀ ਸਾਨੂੰ ਕੋਈ ਸੁੱਖ ਦੁੱਖ ਹੈਗਾ, ਅਸੀਂ ਜ਼ਰੂਰ ਆਪਣੇ ਦਾਤੇ ਅੱਗੇ ਅਰਦਾਸ ਕਰੀਏ, ਉਹ ਜ਼ਰੂਰ ਸੁਣਦਾ।
ਉਹ ਰਹਿਮਤ ਕਰਨ ਵਾਲਾ, ਉਹ ਦਿਆਲੂ ਆ, ਉਹ ਕਿਰਪਾਲੂ ਆ, ਆਪਣੇ ਬੱਚਿਆਂ ਨੂੰ ਹਮੇਸ਼ਾ ਖੁਸ਼ ਦੇਖਣਾ ਚਾਹੁੰਦਾ। ਹਾਂਜੀ ਸੰਗਤ ਜੀ, ਇੰਨੀਆਂ ਸੇਵਾ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਚੁੱਕਾਂ ਮੇਰੀ ਝੋਲੀ ਵਿੱਚ ਪਾਉਣੀਆਂ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਆਪ ਦੀ ਇਸ ਅਣਜਾਣ ਬੇਟੀ ਨੂੰ ਬਖਸ਼ ਦਿਓ ਸੱਚੇ ਪਿਤਾ ਜੀ, ਅੱਗੇ ਤੋਂ ਸੁਮੱਤ ਦੇ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।